ਕੈਲੰਡਰ। ਕੈਲੰਡਰ ਦੀ ਖੋਜ ਕਿਸੇ ਇੱਕ ਵਿਅਕਤੀ ਦੁਆਰਾ ਨਹੀਂ ਕੀਤੀ ਗਈ। ਇਹ ਵੱਖ-ਵੱਖ ਸੱਭਿਅਤਾ ਦੁਆਰਾ ਹੌਲੀ-ਹੌਲੀ ਵਿਕਸਿਤ ਹੋਈ, ਜਦੋਂ ਮਨੁੱਖ ਨੇ ਰੁੱਤਾਂ, ਦਿਨ, ਰਾਤ, ਸੂਰਜ, ਤਾਰੇ ਅਤੇ ਚੰਦਰਮਾ ਤੇ ਗ੍ਰਹਿਾਂ ਦਾ ਅਧਿਐਨ ਸ਼ੁਰੂ ਕੀਤਾ। ਪੂਰੇ ਸੰਸਾਰ ਵਿੱਚ ਵੱਖ-ਵੱਖ ਸੱਭਿਅਤਾਵਾਂ ਅਤੇ ਦੇਸ਼ਾਂ ਦੇ 99 ਤਰ੍ਹਾਂ ਦੇ ਕੈਲੰਡਰ ਹਨ। ਸਮੇਂ ਨੂੰ ਦਿਨ, ਹਫ਼ਤੇ ਅਤੇ ਸਾਲ ਵਿੱਚ ਇੱਕ ਯੋਜਨਾਬੱਧ ਤਰੀਕੇ ਨਾਲ ਵੰਡਿਆ ਜਾਂਦਾ ਹੈ, ਜਿਸ ਵਿੱਚ ਸਾਨੂੰ ਤਰੀਕ ਤੇ ਟਾਈਮ ਦੇ ਅਨੁਸਾਰ ਕਿਸੇ ਵੀ ਖਾਸ ਘਟਨਾ ਜਾਂ ਵਿਅਕਤੀ ਦੇ ਜਨਮ ਦਾ ਜਾਂ ਮੌਤ ਦਾ ਪਤਾ ਲੱਗਦਾ ਹੈ ਕਿ ਕੋਈ ਵੀ ਘਟਨਾ ਕਦੋਂ ਹੋਈ। ਦੁਨੀਆ ਦੇ ਹਰ ਦੇਸ਼ ਦੇ ਆਪੋ ਆਪਣੇ ਕਲਚਰ ਅਨੁਸਾਰ 99 ਤਰ੍ਹਾਂ ਦੇ ਕੈਲੰਡਰ ਹਨ, ਪਰ ਇਹਨਾਂ ਵਿੱਚੋਂ 12 ਕੈਲੰਡਰ ਮੇਨ ਹਨ, ਜੋ ਕਿ ਅਜੋਕੇ ਸਮੇਂ ਵਿੱਚ ਵਰਤੇ ਜਾ ਰਹੇ ਹਨ। ਸਿੱਖ ਕੈਲੰਡਰ। ਇਸ ਕੈਲੰਡਰ ਨੂੰ ਨਾਨਕਸ਼ਾਹੀ ਕੈਲੰਡਰ ਕਿਹਾ ਜਾਂਦਾ ਹੈ। ਇਹ ਬਾਬਾ ਬੰਦਾ ਬਹਾਦਰ ਜੀ ਦੁਆਰਾ ਸਰਹੰਦ ਫਤਿਹ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਜਾਰੀ ਕੀਤਾ ਗਿਆ ਸੀ। ਇਸ ਵਿੱਚ ਇੱਕ ਸਾਲ ਦੇ 365 ਦਿਨ, 5 ਘੰਟੇ, 48 ਮਿੰਟ ਤੇ 45 ਸੈਕਿੰਡ ਹੁੰਦੇ ਹਨ। ਨੰਬਰ 2, ਹਿਜਰੀ ਕੈਲੰਡਰ। ਇਹ ਇਸਲਾਮਿਕ ਕੈਲੰਡਰ ਹੈ। ਇਸਲਾਮ ਧਰਮ ਦੇ ਤਿਉਹਾਰ ਇਸ ਅਨੁਸਾਰ ਹੁੰਦੇ ਹਨ। ਇਸ ਨੂੰ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਜਨਮ ਤੋਂ ਲਿਆ ਜਾਂਦਾ ਹੈ। ਤੀਸਰਾ, ਯਹੂਦੀ ਕੈਲੰਡਰ। ਯਹੂਦੀ ਧਰਮ ਦੇ ਦਿਨ ਤਿਉਹਾਰ ਇਸ ਦੇ ਅਨੁਸਾਰ ਮਨਾਏ ਜਾਂਦੇ ਹਨ। ਇਜ਼ਰਾਈਲ ਵਿੱਚ ਵਰਤਿਆ ਜਾਂਦਾ ਹੈ। ਸੂਰਜ ਅਤੇ ਚੰਦਰਮਾ ਦੇ ਸਮੇਂ ਅਨੁਸਾਰ ਹੁੰਦਾ ਹੈ। ਚੌਥਾ, ਮਾਇਆ ਕੈਲੰਡਰ। ਇਹ ਕੈਲੰਡਰ ਕੋਲੰਬੀਅਨ, ਮੈਸੋਅਮਰੀਕਾ, ਮੈਕਸੀਕੋ ਤੇ ਗੁਆਟੇਮਾਲਾ ਦੇ ਦੇਸ਼ਾਂ ਦੇ ਕਲਚਰ ਨਾਲ ਸੰਬੰਧਿਤ ਹੈ ਤੇ ਇਹਨਾਂ ਦੇਸ਼ਾਂ ਵਿੱਚ ਵਰਤਿਆ ਜਾਂਦਾ ਹੈ। ਐਜ਼ਟੇਕਨ, ਇਹ ਵੀ ਕੋਲੰਬੀਅਨ, ਮੈਕਸੀਕੋ ਤੇ ਗੁਆਟੇਮਾਲਾ ਨਾਲ ਸੰਬੰਧਿਤ ਹੈ। ਛੇਵਾਂ, ਮਿਸਰੀ ਕੈਲੰਡਰ। ਇਹ ਕੈਲੰਡਰ ਵੀ ਇਸਲਾਮ ਨਾਲ ਸੰਬੰਧਿਤ ਹੈ। ਮੈਸੋਪੋਟਾਮੀਅਨ ਕੈਲੰਡਰ। ਇਹ ਕੈਲੰਡਰ ਵੀ ਸੂਰਜ ਅਤੇ ਚੰਦਰਮਾ ਦੇ ਨਿਕਲਣ ਤੇ ਛਿਪਣ ਤੇ ਆਧਾਰਿਤ ਸੀ। ਜੀਸਸ ਦੇ ਜਨਮ ਤੋਂ ਪਹਿਲਾਂ 400 ਸਾਲ ਨਿਰਧਾਰਤ ਕੀਤਾ ਗਿਆ ਸੀ। ਅੱਠਵਾਂ, ਇਰਾਨੀ ਕੈਲੰਡਰ। ਇਹ ਈਰਾਨ ਦੇ ਕਲਚਰ ਤੇ ਦਿਨ ਤਿਉਹਾਰ ਨਾਲ ਸੰਬੰਧਿਤ ਹੈ। ਇਸ ਨੂੰ 11ਵੀਂ ਸਦੀ ਵਿੱਚ ਉਮਰ ਖਯਾਮ ਨੇ ਤਿਆਰ ਕੀਤਾ ਸੀ। ਨੌਵਾਂ, ਬਿਕਰਮੀ ਕੈਲੰਡਰ। ਇਹ ਰਾਜੇ ਬਿਕਰਮਾਦਿੱਤ ਦੇ ਜਨਮ ਤੋਂ ਲਿਆ ਜਾਂਦਾ ਹੈ। ਇਸ ਕੈਲੰਡਰ ਨੂੰ ਨੇਪਾਲ ਵਿੱਚ ਅਧਿਕਾਰਤ ਤੌਰ ਤੇ ਮਾਨਤਾ ਪ੍ਰਾਪਤ ਹੈ। ਹਿੰਦੂ ਧਰਮ ਦੇ ਸਾਰੇ ਤਿਉਹਾਰ, ਰੀਤੀ ਰਿਵਾਜ ਇਸ ਦੇ ਅਨੁਸਾਰ ਮਨਾਏ ਜਾਂਦੇ ਹਨ। ਇਸ ਵਿੱਚ ਇੱਕ ਸਾਲ ਦੇ 365 ਦਿਨ, 6 ਘੰਟੇ, 9 ਮਿੰਟ ਅਤੇ 10 ਸੈਕਿੰਡ ਹੁੰਦੇ ਹਨ। ਬੋਧੀ ਕੈਲੰਡਰ। ਇਹ ਤਿੱਬਤ, ਕੰਬੋਡੀਆ, ਲਾਓਸ, ਮਿਆਂਮਾਰ, ਸ੍ਰੀਲੰਕਾ ਤੇ ਥਾਈਲੈਂਡ, ਮਲੇਸ਼ੀਆ 'ਚ ਵਰਤਿਆ ਜਾਂਦਾ ਹੈ। ਇਹਨਾਂ ਦੇਸ਼ਾਂ ਦੇ ਦਿਨ ਤਿਉਹਾਰ ਇਸ ਦੇ ਅਨੁਸਾਰ ਮਨਾਏ ਜਾਂਦੇ ਹਨ। ਪ੍ਰੀ ਕੋਲੰਬੀਅਨ ਕੈਲੰਡਰ। ਇਸ ਵਿੱਚ ਸਾਲ ਦੇ 260 ਦਿਨ ਹੁੰਦੇ ਹਨ। ਹੈਲੇਨਿਕ ਕੈਲੰਡਰ। ਇਹ ਪ੍ਰਾਚੀਨ ਗ੍ਰੀਕ ਕੈਲੰਡਰ ਹੈ।